ਸਾਡੇ ਮਾਨਸਾ ਵਿੱਚ ਕਤਲ ਹੋਇਆ, ਸਾਡੇ ਕਾਂਗਰਸੀ ਸਰਪੰਚ ਸੀਗੇ, ਮੇਰੀ ਭੈਣ। ਇਹ ਬੁਜ਼ਦਿਲ ਵਾਲਾ ਕੰਮ ਕੀਤਾ ਗਾ। ਕੋਈ ਬੰਦਿਆਂ ਦੇ ਰੌਲੇ ਹੁੰਦੇ ਆਪਸ 'ਚ, ਪਰ ਜੋ ਇੱਕ ਲੇਡੀਜ਼ ਨੂੰ, ਨਿਹੱਤੀ ਲੇਡੀਜ਼ ਨੂੰ ਮਾਰ ਕੇ ਜੋ ਘਰ ਪੱਟ ਕੇ ਗਏ ਨੇ, ਉਹ ਬੜਾ ਮਾੜਾ ਕੰਮ ਹੋਇਆ। ਇਹਨਾਂ ਦੇ ਗੁਆਂਢੀਆਂ ਨੇ, ਇਹਨਾਂ ਸ਼ਰੀਕੇ ਚੋਂ ਇਹਨਾਂ ਦੇ ਪਿਛਲੇ ਕਈ ਦਿਨਾਂ ਤੋਂ ਇਹਨਾਂ ਦੇ ਖੇਤ ਵਿੱਚ ਰੋੜੇ ਸਿੱਟ ਰਹੇ ਸੀ। ਉਹਨਾਂ ਨੇ ਅੱਜ ਸਾਡੇ, ਮੇਰੀ ਭੈਣ ਵਿਚਾਰੀ ਇਕੱਲੀ ਤੁਰੀ ਆਉਂਦੀ ਸੀ ਗਲੀ ਦੇ ਵਿੱਚ, ਉਹਨਾਂ ਨੇ ਫਾਇਰਿੰਗ ਕੀਤੀ।
ਮਾਈਕਲ, ਕੀ ਕਹੋਗੇ, ਦਿਨ ਦਿਹਾੜੇ ਕਤਲ ਹੋ ਰਿਹਾ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਬਿਲਕੁਲ ਜਿਹੜੀ ਜ਼ੀਰੋ ਲੈਵਲ ਤੇ ਜਾ ਚੁੱਕੀ ਆ।
ਦੇਖੋ, ਅੱਜ ਸਾਡੇ ਮਾਨਸਾ ਵਿੱਚ ਕਤਲ ਹੋਇਆ, ਸਾਡੇ ਕਾਂਗਰਸੀ ਸਰਪੰਚ ਸੀਗੇ, ਮੇਰੀ ਭੈਣ, ਸਾਡੀ ਰਿਸ਼ਤੇਦਾਰੀ ਵੀ ਸੀ ਉਹਨਾਂ ਨਾਲ, ਤੇ ਬੜਾ ਮਾੜਾ, ਕਿਉਂਕਿ ਇਹ ਬੁਜ਼ਦਿਲ ਵਾਲਾ ਕੰਮ ਕੀਤਾ ਗਾ। ਕੋਈ ਬੰਦਿਆਂ ਦੇ ਰੌਲੇ ਹੁੰਦੇ ਆਪਸ 'ਚ, ਪਰ ਜੋ ਇੱਕ ਲੇਡੀਜ਼ ਨੂੰ, ਨਿਹੱਤੀ ਲੇਡੀਜ਼ ਨੂੰ ਮਾਰ ਕੇ ਜੋ ਘਰ ਪੱਟ ਕੇ ਗਏ ਨੇ, ਉਹ ਬੜਾ ਮਾੜਾ ਕੰਮ ਹੋਇਆ। ਕਿੱਥੇ ਰਹੀ ਗੱਲ ਲਾਅ ਐਂਡ ਆਰਡਰ ਦੀ, ਉਹ ਬੜਾ ਮਾੜਾ ਹਾਲ ਹੈ ਸਾਰੇ ਪੰਜਾਬ ਦੇ ਵਿੱਚ। ਤੁਸੀਂ ਦਿਨ ਰਾਤ ਦੇਖਦੇ ਹੀ ਹੋ, ਨਿੱਤ ਨਵਾਂ ਕੋਈ ਨਾ ਕੋਈ ਕਤਲ ਜਾਂ ਕਿਸੇ ਦੀ ਲੁੱਟ ਖੋਹ ਹੋਈ ਹੁੰਦੀ ਹੈ। ਇਹ ਜੋ ਮਸਲਾ ਹੈ, ਇਹ ਸਾਡੇ ਸਰਪੰਚ ਜੋ ਮਨਪ੍ਰੀਤ ਸਿੰਘ ਖਿੱਲਣ ਤੋਂ ਸਾਬਕਾ ਸਰਪੰਚ ਆ ਸਾਡੇ, ਇਹਨਾਂ ਦੇ ਗੁਆਂਢੀਆਂ ਨੇ, ਇਹਨਾਂ ਸ਼ਰੀਕੇ ਚੋਂ ਇਹਨਾਂ ਦੇ ਪਿਛਲੇ ਕਈ ਦਿਨਾਂ ਤੋਂ ਇਹਨਾਂ ਦੇ ਖੇਤ ਵਿੱਚ ਰੋੜੇ ਸਿੱਟ ਰਹੇ ਸੀ, ਤੇ ਇਹਨਾਂ ਨੇ ਪੁਲਿਸ ਨੂੰ ਕੰਪਲੇਂਟ ਵੀ ਕੀਤੀ ਪਿਛਲੇ 3-4 ਦਿਨਾਂ ਤੋਂ, ਪੰਚਾਇਤ ਨੂੰ ਵੀ ਆਖਿਆ ਵੀ ਇਹਨਾਂ ਨੂੰ ਹਟਾਓ। ਜਦੋਂ ਨਹੀਂ ਹਟੇ, ਇਹਨੇ ਆਪਦਾ ਉਹ ਰੋੜੇ ਉਹਨਾਂ ਦੇ ਖੇਤ, ਉਹਨਾਂ ਦੇ ਪਹੀ ਤੇ ਲਾਇਆ ਆ। ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ, ਕਿਉਂਕਿ ਡਰ ਕੋਈ ਹੈ ਨਹੀਂ, ਨਾ ਪ੍ਰਸ਼ਾਸਨ ਦਾ ਹੈ, ਨਾ ਕੋਈ ਐਡਮਿਨਿਸਟ੍ਰੇਸ਼ਨ ਦਾ ਹੈ, ਨਾ ਪੁਲਿਸ ਦਾ ਹੈ। ਉਹਨਾਂ ਨੇ ਅੱਜ ਸਾਡੇ, ਮੇਰੀ ਭੈਣ ਵਿਚਾਰੀ ਇਕੱਲੀ ਤੁਰੀ ਆਉਂਦੀ ਸੀ ਗਲੀ ਦੇ ਵਿੱਚ, ਉਹਨਾਂ ਨੇ ਫਾਇਰਿੰਗ ਕੀਤੀ। ਫਾਇਰਿੰਗ ਤੋਂ ਬਚ ਕੇ ਉਹ ਕਿਤੋਂ ਭੱਜੀ, ਉਹਨਾਂ ਨੇ ਕੋਲੇ ਆ ਕੇ ਦੋਨਾਂ ਪਿਓ ਪੁੱਤਾਂ ਨੇ ਫੜ ਕੇ ਇੱਕ ਮੱਥੇ 'ਚ ਗੋਲੀ ਮਾਰੀ ਤੇ ਇੱਕ ਗਲ 'ਚ ਗੋਲੀ ਮਾਰੀ। ਤੇ ਮੌਕੇ ਤੇ ਸਾਡੇ ਸਰਪੰਚ ਨੇ ਵੀ ਜਾਨ ਬਚਾ ਕੇ ਭੱਜਿਆ, ਉਹਦੀ ਗੱਡੀ ਤੇ ਫਾਇਰਿੰਗ ਕੀਤੀ ਗਈ। ਉਹਨੂੰ 500 ਮੀਟਰ, 7-800 ਮੀਟਰ ਉਹਨੂੰ ਭਜਾ ਕੇ ਉਹਨੇ ਆਪਦੀ ਵਿਚਾਰੇ ਨੇ ਜਾਨ ਬਚਾਈ ਹੈ। ਇਹ ਮਸਲਾ ਪਿਛਲੇ ਦਿਨੀ ਸਾਡੇ ਮਾਨਸਾ ਦੇ ਵਿੱਚ ਇੱਕ ਵਪਾਰੀ ਤੇ ਗੋਲੀਆਂ ਚੱਲੀਆਂ, ਸਾਡੇ ਆਪ ਦੇ ਪਰਿਵਾਰ ਤੇ ਹੁਣ ਗੋਲੀਆਂ ਚੱਲੀਆਂ, ਤੇ ਅੱਗੇ ਤੋਂ ਵੀ ਜੇ ਪੁਲਿਸ ਪ੍ਰਸ਼ਾਸਨ ਇਸ ਤੇ ਧਿਆਨ ਨਾ ਦਊਗਾ, ਕਿਉਂਕਿ ਪੁਲਿਸ ਦਾ ਬੜਾ ਮਾੜਾ ਹਾਲ ਹੈ ਮਾਨਸਾ ਜ਼ਿਲ੍ਹੇ ਦੀ ਖਾਸ ਕਰਕੇ। ਯਾਰ, 4 ਦਿਨਾਂ ਦੇ ਕੋਈ ਸਾਬਕਾ ਸਰਪੰਚ ਯਾਰ ਪਿੱਟ ਰਿਹਾ ਆਪਦੇ ਇਨਸਾਫ ਵਾਸਤੇ, ਪੁਲਿਸ ਨੇ ਉਹਦਾ ਕੋਈ ਇਨਸਾਫ ਨਹੀਂ ਕੀਤਾ, ਨਾ ਉਹਦੀ ਕੋਈ ਪੁੱਛਗਿੱਛ ਕੀਤੀ, ਨਾ ਉਹਦੀ ਦਰਖਾਸਤ ਤੇ ਕੋਈ ਅਮਲ ਕੀਤਾ। ਉਹਨੇ ਆਪਦੀ ਪੰਚਾਇਤ ਨੂੰ ਵੀ ਦੱਸਿਆ, ਇਹ ਤੋਂ ਵੱਧ ਬੰਦਾ ਕੀ ਕਰ ਦੂਗਾ? ਤੇ ਬੜਾ ਮਾੜਾ ਹਾਲਾਤ ਹੈ। ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੀ ਅਸੀਂ ਧਿਆਨ 'ਚ ਲਿਆਤਾ, ਤੇ ਅਸੀਂ ਪਰਿਵਾਰਾਂ, ਕਿਸੇ ਜਿਹਾ ਪਰਿਵਾਰ ਦੀ ਕੋਈ ਰਾਏ ਹੋਊ, ਅਸੀਂ ਉਸ ਹਿਸਾਬ ਨਾਲ ਅੱਗੇ ਆਪਦੀ ਕਾਰਵਾਈ ਕਰਾਂਗੇ।
ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ, ਕੀ ਹੋਈ ਸੀ ਇੱਥੇ ਘਟਨਾ ਜਿਹੜੀ ਤੁਸੀਂ ਮੌਕੇ ਤੇ ਸੀਗੇ?
ਘਟਨਾ ਮੌਕੇ ਤੇ ਜੀ ਟਰੈਕਟਰ ਬੈਕ ਕਰੀ ਜਾਂਦੇ ਸੀ ਅਸੀਂ ਤਾਂ ਜੀ, ਤੇ ਜਦੋਂ ਫਾਇਰ ਚੱਲ ਪਈ ਜੀ, ਅਸੀਂ ਆਪਦੀ ਸੇਫਟੀ ਵਾਸਤੇ ਉਧਰ ਹੋ ਗਏ ਜੀ, ਕੰਧ ਹੋ ਗਏ ਜੀ। ਤੇ ਇੰਨੇ ਸਰਪੰਚ ਆ ਗਿਆ, ਅਸੀਂ ਸਰਪੰਚ ਉਧਰ ਵੀ ਆ ਗਿਆ ਸੀ, ਉਹਨੂੰ ਸਰਪੰਚ ਨੂੰ ਟਾਲ ਕੇ ਲੈ ਗਏ ਜੀ, ਫਾਇਰ ਚੱਲੀ ਜਾਂਦੇ ਸੀ ਜੀ। ਆਹ ਘਟਨਾ ਜੀ, ਹੋਰ ਕੋਈ ਗੱਲ।
ਫੇਰ ਕੌਣ ਚਲਾਉਣ ਵਾਲਾ ਕੌਣ ਸੀ?
ਫਾਇਰ ਗੁਆਂਢੀ ਚਲਾਉਣ ਵਾਲੇ ਸੀ ਜੀ।
ਤੇ ਉਸ ਤੋਂ ਬਾਅਦ ਉਹ ਜਦੋਂ ਫਾਇਰਿੰਗ ਤੋਂ ਬਾਅਦ ਭੱਜ ਗਏ ਸੀ ਉਹ ਕੀ?
ਹਾਂ, ਭੱਜ ਗਏ ਜੀ।
ਰੌਲਾ ਕੀ ਹੈ ਸੀਗਾ ਇਹਨਾਂ ਦਾ?
ਰੌਲਾ ਤਾਂ ਜੀ ਬਸ ਇਹਨਾਂ ਦਾ ਆਪਸ ਵਿੱਚ ਹੋਊ ਪਹਿਲਾਂ ਦਾ ਕਿਤੇ।
ਬੇਬੇ, ਕੀ ਮਸਲਾ ਹੋਇਆਗਾ ਜਿਹੜਾ ਤੁਹਾਡੇ ਨੂੰਹ ਨਾਲ ਇੱਥੇ ਹੋਇਆ ਤੇ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ?
ਵੇ ਇਨਸਾਫ ਮੰਗਦੇ ਆ ਪੁੱਤਾ, ਮੇਰੀ ਨੂੰਹ ਤੇ ਦੁਸ਼ਮਣਾਂ ਨੇ ਫੈਲ ਕਰਤੇ। ਹਾਏ ਹਾਏ ਹਾਏ, ਗੋਲੀਆਂ ਨਾਲ ਮਾਰਤੀ ਮੇਰੀ ਨੂੰਹ। ਹਾਏ ਹਾਏ ਹਾਏ।
ਮੇਰਾ ਨਾਮ ਮੇਰੀ ਵੀਰਪਾਲ ਹੈ ਜੀ।
ਕੀ ਕਹੋਗੇ ਅੱਜ ਜਿਹੜਾ ਇਹ ਘਿਨਾਉਣੀ ਹਰਕਤ ਕੀਤੀ ਹੈਗੀ?
ਬਹੁਤ ਘਿਨਾਉਣੀ ਕੀਤੀ ਹੈ ਜੀ। ਉਹਨੂੰ ਕੱਲੀ ਤੁਰੀ ਆਉਂਦੀ ਸੀ ਸੁੱਤੇ ਸੁਭਾਅ, ਉਹਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਮੈਨੂੰ ਮਾਰਨਗੇ। ਤੁਰੀ ਆਉਂਦੀ ਤੇ ਗੋਲੀਆਂ ਮਾਰੀਆਂ ਨੇ ਉਹਦੇ। ਤੁਰੀ ਆਉਂਦੀ ਨੇ ਜਮਾਂ, ਉਹਨੂੰ ਕੁਛ ਨਹੀਂ ਪਤਾ ਸੀ ਵੀ ਮੈਨੂੰ ਇਹ ਮਾਰਨਗੇ। ਆਹ ਘਰ ਹੈ ਉਹਨਾਂ ਦਾ, ਪਰ ਉਹਨਾਂ ਦੇ ਘਰ ਅੱਗੋਂ ਦੀ ਲੰਘ ਕੇ ਆਉਣਾ ਪੈਂਦਾ ਹੈਗਾ।
ਮਾਮਲਾ ਕੀ ਸੀ ਇਹਨਾਂ ਜਿਹੜਾ ਖੂਨੀ ਝੜਪ ਉਹ ਕਰ ਬਦਲ ਗਿਆ?
ਉਹਨਾਂ ਨੇ ਪਹਿਲਾਂ ਇਹਨਾਂ ਦੀ ਕਣਕ ਖਰਾਬ ਕਰਤੀ, ਕਿਸੇ ਦਾ ਘਰ ਢਾਹ ਕੇ ਵਿੱਚ ਸਿੱਟ ਤੇ ਰੋੜੇ। ਇਹਨਾਂ ਨੇ ਐਂ ਕਿਹਾ ਸੀ ਵੀ 3 ਦਿਨ ਪੰਚਾਇਤ ਕੋਲੇ ਵੀ ਗਏ ਵੀ ਤੁਸੀਂ ਰੋੜੇ ਚੱਕ ਦਿਓ ਵੀ ਸਾਡੀ ਕਣਕ ਖਰਾਬ ਹੁੰਦੀ, ਜਾਣ ਕੇ ਇਹਨਾਂ ਦੀ ਕਣਕ 'ਚ ਸਿੱਟੇ।
ਚੱਕ ਲੋ, ਬਥੇਰੇ ਤਿੰਨ ਦਿਨ ਕਹਿੰਦੇ ਰਹੇ ਆ।
ਤੇ ਇਹ ਬਸ ਉਹ ਪਤਾ ਨਹੀਂ ਉਹਨਾਂ ਦੀ ਲੜ ਮਾਰਨ ਵਾਸਤੇ ਹੀ ਸਿੱਟੇ ਸੀਗੇ ਉਹ ਸਰਪੰਚ। ਬਸ ਮੈਨੂੰ ਤਾਂ ਕੁਛ ਨਹੀਂ ਪਤਾ ਬਾਈ ਸਾਹਿਬ, ਮੇਰੇ ਘਰ ਪੱਟਿਆ ਗਿਆ।
ਕੀ ਮੰਗ ਕਰਦੇ ਹੋ ਤੁਸੀਂ ਸਰ?
ਅਸੀਂ ਮੰਗ ਕਰਦੇ ਇਹਨਾਂ ਨੂੰ ਫਾਂਸੀ ਦਿੱਤੀ ਜਾਵੇ, ਫਾਂਸੀ ਦਿੱਤੀ ਜਾਵੇ ਬਾਈ।
ਪਰਿਵਾਰ 'ਚ ਕੌਣ ਕੌਣ ਸੀਗੇ ਇਹਨਾਂ ਦੇ ਸਰਪੰਚ ਨੇ?
ਇੱਕ ਬੇਟਾ ਹੈ ਜੀ, ਇੱਕ ਬੇਟਾ ਵਿਚਾਰਾ ਕੈਨੇਡਾ ਵਿਦੇਸ਼ 'ਚ ਹੈਗਾ, ਇੱਕੋ ਬੇਟਾ ਹੈ।
ਆਪਾਂ ਖਿੱਲਣ ਪਿੰਡ ਦੇ ਵਿੱਚ ਖੜ੍ਹੇ ਹਾਂ ਇੱਥੇ ਮਾਨਸਾ ਜ਼ਿਲ੍ਹੇ ਵਿੱਚ, ਸਬ ਡਿਵੀਜ਼ਨ ਮਾਨਸਾ 'ਚ। ਤਾਂ ਇੱਥੇ ਮਹਿੰਦਰਜੀਤ ਕੌਰ ਜਿਹੜੀ ਹੈਗੀ ਆ, ਪਤਨੀ ਮਨਪ੍ਰੀਤ ਸਿੰਘ ਦਾ ਜਿਹੜਾ ਮਰਡਰ ਹੋਇਆ, ਜੋ ਮਰਡਰ ਹੈ ਇਹ ਫਾਇਰ ਆਰਮ ਨਾਲ ਹੋਇਆ। ਬਾਕੀ ਜਿਹੜਾ ਇਹਦੇ 'ਚ ਮੌਕੇ 'ਤੇ ਜਾਂਚ ਚੱਲ ਰਹੀ ਹੈ, ਸਾਡੀ ਫੋਰੈਂਸਿਕ ਟੀਮ ਤੇ ਸਾਡੇ ਸੀਨੀਅਰ ਅਫਸਰ ਜਿਹੜਾ ਉਹ ਮੌਕੇ 'ਤੇ ਆਏ ਹੋਏ ਨੇ। ਸਾਰੀ ਘਟਨਾ ਦੀ ਜਾਂਚ ਕਰਕੇ ਜੋ ਵੀ ਮ੍ਰਿਤਕ ਧਿਰ ਜਾਂ ਜਿਹੜੀ ਪੀੜਤ ਧਿਰ ਹੈ, ਉਹ ਜੋ ਸਟੇਟਮੈਂਟ ਲਿਖਾਉਂਦੇ ਆ, ਉਹਦੇ ਮੁਤਾਬਕ ਕਾਰਵਾਈ ਕਰਕੇ, FIR ਦਰਜ ਕਰਕੇ, ਇਹ ਜਿਹੜੀ ਡੂੰਘਾਈ ਨਾਲ ਤਫਤੀਸ਼ ਕਰਕੇ ਜਿਹੜੇ ਇਸ ਕੇਸ ਦੇ ਵਿੱਚ ਹੱਕੀ ਦੋਸ਼ੀ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ।
ਸਰ, ਮ੍ਰਿਤਕ ਮਹਿਲਾ ਦੇ ਪਤੀ ਤੇ ਵੀ ਹਮਲਾ ਹੋਇਆ ਜੀ?
ਜੀ ਹਾਂਜੀ, ਜੋ ਉਹਨਾਂ ਨੇ ਦੱਸਿਆ ਹੈ, ਜ਼ਬਾਨੀ ਤੌਰ 'ਤੇ ਉਹ 'ਤੇ ਵੀ ਹਮਲਾ ਹੋਇਆ। ਸਾਰੇ ਹਾਲਾਤ ਜਿਹੜੇ ਆ ਮੇਰੇ ਵੱਲੋਂ SPD ਸਾਹਿਬ ਮਾਨਸਾ ਤੇ SSP ਸਾਹਿਬ ਮਾਨਸਾ ਸ੍ਰੀ ਭਗੀਰਥ ਸਿੰਘ ਜੀ ਮੀਨਾ IPS ਨੂੰ ਦੱਸੇ ਗਏ ਨੇ। ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ SPD ਸਾਹਿਬ ਦੀ ਅਗਵਾਈ 'ਚ ਵੱਖ ਵੱਖ ਟੀਮਾਂ ਜਿਹੜੀਆਂ CIA incharge, city 1, ਅਲੱਗ-ਅਲੱਗ ਟੀਮਾਂ ਬਣਾ ਕੇ ਦੋਸ਼ੀਆਂ ਦੀ ਜਿਹੜੀ ਭਾਲ ਕੀਤੀ ਜਾ ਰਹੀ ਹੈ ਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।